SadeAala Radio ਤੇ ਸਾਰਿਆਂ ਦਾ ਸਵਾਗਤ ਹੈ ਜੀ। ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਹਾਂ ਹਰਮਨਪ੍ਰੀਤ ਕੌਰ। ਖਬਰਾਂ ਦਾ ਵੇਲਾ ਹੋ ਗਿਆ, ਅਸੀਂ ਹਾਜ਼ਰ ਹਾਂ ਜੀ ਹਰ ਰੋਜ਼ ਦੀ ਤਰ੍ਹਾਂ ਤੇ ਗੱਲਬਾਤ ਕਰਾਂਗੇ ਸੀਨੀਅਰ ਪੱਤਰਕਾਰ ਸਵਰਨ ਸਿੰਘ ਟਹਿਣਾ ਜੀ ਦੇ ਨਾਲ। ਟਹਿਣਾ ਸਰ, ਤੁਹਾਡਾ ਪ੍ਰੋਗਰਾਮ ਦੇ ਵਿੱਚ ਬਹੁਤ-ਬਹੁਤ ਸਵਾਗਤ ਹੈ ਜੀ।
ਬੜੀ ਮਿਹਰਬਾਨੀ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ। SadeAala Radio ਸੁਣਨ ਵਾਲੇ ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਸਤਿ ਸ਼੍ਰੀ ਅਕਾਲ।
ਸਰ, ਸਭ ਤੋਂ ਪਹਿਲਾਂ ਤਾਂ ਆਪਾਂ ਗੱਲ ਕਰਦੇ ਹਾਂ ਜੀ ਹਰਚਰਨ ਸਿੰਘ ਭੁੱਲਰ ਹੋਰਾਂ ਦੀ। ਕਹਿੰਦੇ ਆਮਦਨ ਤੋਂ ਵੱਧ ਜਾਇਦਾਦ ਬਣਾਉਣ ਦਾ ਕੇਸ ਦਰਜ ਕਰ ਲਿਆ ਗਿਆ ਜੀ ਉਹਨਾਂ ਤੇ।
ਬਿਲਕੁਲ ਜੀ ਬਿਲਕੁਲ, ਆਮਦਨ ਤੋਂ ਵੱਧ ਜਾਇਦਾਦ ਬਣਾਉਣ ਦਾ ਕੇਸ ਵੀ ਦਰਜ ਕਰ ਲਿਆ ਗਿਆ ਉਹਨਾਂ ਦੇ ਉੱਤੇ, ਕਿਉਂਕਿ ਕੱਲ ਸੀਬੀਆਈ ਦੇ ਵੱਲੋਂ ਇਹ ਕੇਸ ਦਰਜ ਕੀਤਾ ਗਿਆ। ਸੀਬੀਆਈ ਦੇ ਅਧਿਕਾਰੀਆਂ ਨੇ ਇਹ ਗੱਲ ਕਹੀ ਆ ਵੀ ਅਸੀਂ ਇਸ ਮਾਮਲੇ ਦੀ ਹੁਣ ਤਹਿ ਤੱਕ ਜਾਵਾਂਗੇ, ਪੜਤਾਲ ਕਰਾਂਗੇ, ਕਿੱਥੋਂ ਪੈਸੇ ਆਉਂਦੇ ਸੀ, ਕਿੰਨੇ ਪੈਸੇ ਆਉਂਦੇ ਸੀ, ਕੌਣ ਪੈਸੇ ਦਿੰਦਾ ਸੀ, ਕੀ ਕੀ ਕੁਝ ਹੁੰਦਾ ਸੀ, ਅਸੀਂ ਕੱਲੀ ਕੱਲੀ ਗੱਲ ਦੀ ਉਹ ਕਹਿੰਦੇ ਜੀ ਅਸੀਂ ਤਹਿ ਫਰੋਲਣੀ ਆ। ਦੂਜੀ ਗੱਲ ਇਹ ਆ ਵੀ ਭਾਈ ਇਹਨਾਂ ਦੀ ਜਿਹੜੀ ਸਾਲਾਨਾ ਆਮਦਨ ਆ ਉਹਦੇ ਨਾਲੋਂ ਵੱਧ ਜਾਇਦਾਦ ਕਿਵੇਂ ਬਣ ਗਈ। ਮੰਨ ਲਓ ਕਿਸੇ ਬੰਦੇ ਦੀ ਆਮਦਨ ਹੋਵੇ ਸਾਲ ਦੀ ਦਸ ਲੱਖ ਤੇ ਉਹ ਖਰਚ ਕਰਦਾ ਹੋਵੇ ਪੰਜਾਹ ਲੱਖ, ਤੇ ਉਹ ਬਾਕੀ ਚਾਲੀ ਲੱਖ ਕਿੱਥੋਂ ਲੈ ਕੇ ਆਉਂਦਾ? ਖਰਚ ਕਰਦਾ ਹੋਵੇ ਕਰੋੜ ਤੇ ਉਹ ਬਾਕੀ ਪੈਸੇ ਕਿੱਥੋਂ ਲੈ ਕੇ ਆਉਂਦਾ? ਇਹਦੀ ਉਹ ਕਹਿੰਦੇ ਜੀ ਹੁਣ ਅਸੀਂ ਪੜਤਾਲ ਵੱਡੇ ਪੱਧਰ ਦੇ ਉੱਤੇ ਕਰਨੀ ਆ। ਉਸ ਤੋਂ ਅਗਲੀ ਗੱਲ ਮਹੱਤਵਪੂਰਨ ਇਹ ਆ ਵੀ ਭਾਈ ਇਸ ਮਾਮਲੇ ਦੇ ਵਿੱਚ DIG ਦੀ ਡਾਇਰੀ ਆ ਜਿਹੜੀ, ਉਹ ਵੀ ਸੀਬੀਆਈ ਦੇ ਕੋਲ ਆ। ਉਹਨਾਂ ਨੂੰ ਜਿਹੜੀ ਡਾਇਰੀ ਮਿਲੀ ਆ ਉਹਦੇ ਵਿੱਚੋਂ ਵੀ ਕਹਿੰਦੇ ਵੀ ਕਈ ਤਰ੍ਹਾਂ ਦੇ ਭੇਤ ਨਿਕਲ ਕੇ ਸਾਹਮਣੇ ਆ ਸਕਦੇ ਆ। ਸੋ ਆਉਂਦੇ ਦਿਨਾਂ ਦੇ ਵਿੱਚ ਮੇਰਾ ਖਿਆਲ ਆ ਵੀ DIG ਸਾਹਿਬ ਦੀਆਂ ਮੁਸ਼ਕਲਾਂ ਜਿਹੜੀਆਂ ਉਹਨਾਂ ਦੇ ਵਿੱਚ ਕਈ ਗੁਣਾ ਹੋਰ ਵਾਧਾ ਹੋਣ ਦੇ ਅਸਾਰ ਆ, ਤੇ ਲੱਗਦਾ ਜੀ ਕਿ ਇਸ ਮਸਲੇ ਦੇ ਵਿੱਚ ਕਈ ਹੋਰ ਬੰਦੇ ਵੀ ਫਸ ਸਕਦੇ ਆ। ਉਸ ਤੋਂ ਅਗਲੀ ਗੱਲ ਮਹੱਤਵਪੂਰਨ ਇਹ ਆ ਵੀ ਜਿਹੜਾ ਕਿਰਸਾਨੂ ਆ ਉਹਦੇ ਬਾਰੇ ਵੀ ਪਤਾ ਲੱਗਾ ਜੀ ਕਿ ਉਹਦੀ ਡਾਇਰੀ ਮਿਲੀ ਆ, ਉਸ ਡਾਇਰੀ ਦੇ ਵਿੱਚ ਵੀ ਲਿਖਿਆ ਹੋਇਆ ਵੀ ਕਿਹਦੇ ਕੋਲੋਂ ਕਿੰਨੇ ਪੈਸੇ ਲੈ ਲਏ, ਕਿਹਦੇ ਕੋਲੋਂ ਕਿੰਨੇ ਪੈਸੇ ਰਹਿ ਗਏ। ਸੋ ਇਹਦੇ ਆਧਾਰ ਦੇ ਉੱਤੇ ਵੀ ਕਹਿੰਦੇ ਹੁਣ ਕਾਰਵਾਈ ਹੋਣੀ ਆ। ਵੇਹਨੇ ਬਾਕੀ ਕੀ ਬਣਦਾ, ਕੀ ਹੁੰਦਾ, ਕੀ ਨਹੀਂ ਹੁੰਦਾ, ਪਰ ਫਿਲਹਾਲ ਸਭ ਦਾ ਧਿਆਨ ਇਸ ਗੱਲ ਦੇ ਵੱਲ ਟਿਕਿਆ ਹੋਇਆ ਵੀ ਹੋਰ ਇਸ ਕੇਸ ਦੇ ਵਿੱਚ ਕਿਹੜੇ-ਕਿਹੜੇ ਟੰਗੇ ਜਾਣੇ ਆ, ਹੋਰ ਇਸ ਕੇਸ ਦੇ ਵਿੱਚ ਕਿਹੜੇ-ਕਿਹੜੇ ਨਾਂ ਆਉਣਗੇ, ਕਿਉਂਕਿ ਆਈਏਐਸ, ਆਈਪੀਐਸ ਕਈ ਅਧਿਕਾਰੀ ਐਸੇ ਆ ਜਿਹੜੇ ਕਿ ਠਠੰਬਰੇ ਪਏ ਆ, ਕਿਉਂਕਿ ਉਹਨਾਂ ਦਾ ਨਾਂ ਵੀ ਆਉਣ ਦੀ ਸੰਭਾਵਨਾ ਪੂਰੀ ਪੂਰੀ ਹੈਗੀ ਆ, ਕਿਉਂਕਿ ਉਹਨਾਂ ਦੇ ਨਾਲ ਵੀ ਇਹ ਗੱਲਾਂ ਜੁੜਦੀਆਂ ਵੀ ਭਾਈ ਆਹ ਡਾਇਰੀ ਦੇ ਵਿੱਚ ਲਿਖਿਆ ਹੋਇਆ ਇੰਨੇ ਪੈਸੇ ਇਹਨਾਂ ਨੂੰ ਚਲੇ ਗਏ ਆ, ਇੰਨੇ ਪੈਸੇ ਇਹਨਾਂ ਤੋਂ ਆਉਣੇ ਆ। ਕੱਲ੍ਹ ਜਿਹੜਾ ਕਿਰਸ਼ਾਨੂ ਆ ਉਹਨੂੰ ਤਾਂ ਪਤਾ ਲੱਗਾ ਵੀ ਸੀਬੀਆਈ ਦੀ ਟੀਮ ਨੇ ਅਦਾਲਤ 'ਚ ਪੇਸ਼ ਕੀਤਾ, ਉਹਦਾ ਰਿਮਾਂਡ ਲੈ ਲਿਆ। ਰਿਮਾਂਡ ਦੇ ਉੱਤੇ ਉਹਦੇ ਕੋਲੋਂ ਹੋਰ ਪੁੱਛਗਿੱਛ ਕੀਤੀ ਜਾਊਗੀ, ਸ਼ਾਇਦ ਉਹ ਕਈ ਹੋਰ ਖੁਲਾਸੇ ਕਰ ਦੇਵੇ ਜੀ।
ਪਰ ਟਹਿਣਾ ਸਾਹਿਬ, ਬੜੀ ਹੈਰਾਨੀ ਹੁੰਦੀ ਹੈ ਸੱਚੀ ਵੀ ਰੱਜ ਹੀ ਹੈ ਨਹੀਂ ਇਨਸਾਨ ਨੂੰ, ਕਿਸੇ ਪੱਧਰ ਤੇ ਜਾ ਕੇ ਤਾਂ ਬੰਦਾ ਰੱਜਦਾ ਹੀ ਹੈ, ਪਰ ਇੰਨੇ ਉੱਚੇ ਅਹੁਦੇ ਦੇ ਉੱਤੇ ਹੋਣ ਦੇ ਬਾਵਜੂਦ, ਤੇ ਇਕੱਲੇ ਇਹ ਨਹੀਂ, ਹਾਲੇ ਹੋਰ ਜਿਨ੍ਹਾਂ ਦੇ ਨਾਂ ਸਾਹਮਣੇ ਆਉਣੇ ਨੇ ਉਹਨਾਂ ਦੇ ਵੀ ਅਹੁਦੇ ਚੰਗੇ, ਕੋਈ ਆਈਪੀਐਸ ਅਧਿਕਾਰੀ ਹੋਊਗਾ, ਕੋਈ ਕੋਈ ਅਧਿਕਾਰੀ ਹੋਊਗਾ, ਵੀ ਰੱਜ ਹੀ ਹੈ ਨਹੀਂ, ਖਾਈ ਜਾਂਦੇ ਖਾਈ ਜਾਂਦੇ।
ਹਾਂ ਬਿਲਕੁਲ ਜੀ, ਗੱਲ ਤੁਹਾਡੀ ਸਹੀ ਆ ਵੀ ਇਹਨਾਂ ਨੂੰ ਰਾਜੀ ਹੈ ਨਹੀਂ, ਇਹ ਖਾਈ ਜਾਂਦੇ ਖਾਈ ਜਾਂਦੇ, ਪਰ ਜਿਹੜੇ ਬੰਦੇ ਨੂੰ ਆਦਤ ਪੈ ਜੇ ਨਾ ਹੇਰਾਫੇਰੀ ਕਰਨ ਦੀ, ਜਿਹੜੇ ਬੰਦੇ ਨੂੰ ਆਦਤ ਪੈ ਜੇ ਕੁੰਡੀ ਲਾਉਣ ਦੀ, ਉਹ ਬੰਦਾ ਰੱਜਦਾ ਨਹੀਂ ਹੁੰਦਾ ਗਾ। ਉਹ ਬੰਦਾ ਭਾਵੇਂ ਘਰ ਦੇ ਰਾਸ਼ਨ ਦੇ ਵਿੱਚੋਂ ਕਮਿਸ਼ਨ ਖਾ ਜਾਂਦਾ, ਜਿਹਨੂੰ ਇੱਕ ਵਾਰੀ ਆਦਤ ਪੈ ਜੇ ਨਾ, ਉਹ ਬੰਦਾ ਫਿਰ ਟਿਕ ਨਹੀਂ ਸਕਦਾ। ਉਹ ਬੰਦੇ ਨੂੰ ਇਉਂ ਲੱਗਦਾ ਵੀ ਜੇਕਰ ਮੈਂ ਇਹਦੇ ਵਿੱਚੋਂ ਕੁਝ ਖਾਧਾ ਨਾ, ਮੈਂ ਇਹਦੇ ਤੋਂ ਕੁਝ ਲਿਆ ਨਾ, ਤੇ ਫਿਰ ਭਾਈ ਮੇਰਾ ਕੀ ਬਣੂਗਾ, ਮੈਂ ਤਾਂ ਫਿਰ ਅਧੂਰਾ ਹੀ ਰਹਿ ਗਿਆ। ਸੋ ਇਸ ਕਰਕੇ ਇਹ ਬਹੁਤ ਸਾਰੇ ਲੋਕ ਇਹੋ ਜਿਹੇ ਆ ਜਿਹੜੇ ਕਿ ਆਹ ਕੁਝ ਕਰਦੇ ਆ, ਪਰ ਇਹ ਆ ਵੀ ਜਿੰਨੀ ਕੁ ਦੇਰ ਤੱਕ ਉਹ ਬਚੇ ਰਹਿੰਦੇ ਆ ਨਹੀਂ ਪਤਾ ਲੱਗਦਾ, ਉਨੀ ਦੇਰ ਤੱਕ ਨਹੀਂ ਪਤਾ ਲੱਗਦਾ। ਜਦੋਂ ਖੁੱਲ੍ਹ ਜਾਂਦੀ ਗੱਲ ਤੇ ਉਦੋਂ ਪਤਾ ਲੱਗ ਜਾਂਦਾ ਵੀ ਇਹ ਲੰਮੇ ਸਮੇਂ ਤੋਂ ਆਹ ਕੁਝ ਕਰਦਾ ਸੀ। ਸੋ ਇਹ ਲੰਮੇ ਸਮੇਂ ਤੋਂ ਹੀ ਆਹ ਕੁਝ ਕਰਦੇ ਰਹੇ ਆ। ਬਹੁਤ ਸਾਰੇ ਪੁਲਿਸ ਅਧਿਕਾਰੀ ਆ ਜਿਹੜੇ ਹੋਰ ਆ, ਬਹੁਤ ਸਾਰੇ ਮਹਿਕਮਿਆਂ ਦੇ ਅਫਸਰ ਹੋਰ ਆ ਜਿਹੜੇ ਕਿ ਆਹ ਹੀ ਕੁਝ ਕਰਦੇ ਆ, ਜਿਹੜੇ ਬਿਨਾਂ ਪੈਸਾ ਲਏ ਕੰਮ ਨਹੀਂ ਕਰਦੇ। ਹੁਣ ਤੁਸੀਂ ਦੇਖੋ ਵੀ ਜਿਵੇਂ ਮਾਈਨਿੰਗ ਦਾ ਮਾਮਲਾ, ਜਿਵੇਂ ਸਕ੍ਰੈਪ ਦਾ ਮਾਮਲਾ, ਜਿਵੇਂ ਹੋਰ ਮਸਲੇ ਆ, ਉਹਨਾਂ ਨੇ ਪੱਕੇ ਮਹੀਨੇ ਬੰਨੇ ਹੁੰਦੇ ਆ ਵੀ ਮਹੀਨੇ ਬਾਅਦ ਤੁਹਾਡੇ ਘਰ ਦੇ ਵਿੱਚ ਇੰਨੇ ਪੈਸੇ ਪਹੁੰਚ ਜਾਣੇ ਆ, ਮਹੀਨੇ ਬਾਅਦ ਤੁਹਾਡੀ ਕਿਸ਼ਤ ਇੰਨੀ ਪਹੁੰਚ ਜਾਣੀ ਆ। ਸੋ ਇਹ ਬਹੁਤ ਸਾਰੇ ਅਧਿਕਾਰੀਆਂ ਦੇ ਨਾਲ ਇਹ ਗੱਲ ਜੁੜੀ ਹੋਈ ਆ। ਪਰ ਇੱਕ ਗੱਲ ਇਹ ਵੀ ਜਿਹੜਾ ਹੁਣ ਸਕ੍ਰੈਪ ਕਾਰੋਬਾਰੀ ਆ, ਚੰਗੇ ਉਹ ਵੀ ਨਹੀਂ ਗੇ ਵੀ ਆਪਾਂ ਕਹਿ ਦਈਏ ਸੌ ਪਰਸੈਂਟ ਉਹ ਵੀ ਚੰਗੇ ਆ, ਨਾ ਕਰਪਸ਼ਨ ਕਰਦੇ ਆ, ਨਾ ਕਰਪਸ਼ਨ ਹੋਣ ਦਿੰਦੇ ਆ। ਉਹਨਾਂ ਦੇ ਵਿੱਚੋਂ ਵੀ ਬਹੁਤ ਸਾਰੇ ਐਸੇ ਆ ਜਿਹੜੇ ਕਿ ਗਲਤ ਤਰੀਕੇ ਨਾਲ ਟਰੱਕ ਲਿਜਾਂਦੇ ਆ, ਗਲਤ ਤਰੀਕੇ ਨਾਲ ਲੋਡਿੰਗ ਕਰਦੇ ਆ, ਗਲਤ ਤਰੀਕੇ ਦੇ ਨਾਲ ਸਮਾਨ ਉਰੇ ਪਰੇ ਕਰਦੇ ਆ। ਸੋ ਉਹਨਾਂ ਨੂੰ ਵੀ ਇਹ ਹੁੰਦਾ ਜੀ ਕਿ ਪੁਲਿਸ ਸਾਨੂੰ ਰੋਕੇ ਨਾ ਤੇ ਮਹੀਨਾ ਉਹਨਾਂ ਦੇ ਘਰੇ ਪਹੁੰਚਾ ਦਈਏ ਜੀ।
ਜੀ ਬਿਲਕੁਲ ਸਹੀ। ਟਹਿਣਾ ਸਾਹਿਬ, Punjab ਦੇ ਵਿੱਚ ਗੋਲੀ ਚਲਾਉਣ ਦੀਆਂ ਵਾਰਦਾਤਾਂ ਆਮ ਹੀ ਹੋ ਗਈਆਂ। ਹੁਣ ਕਹਿੰਦੇ ਆਮ ਆਦਮੀ ਪਾਰਟੀ ਦੇ ਨੇਤਾ ਦੇ ਸਿਰ 'ਚ ਗੋਲੀ ਮਾਰੀ ਹੈ ਜੀ, ਇਹ ਕਿੱਥੋਂ ਦੀ ਵਾਰਦਾਤ ਹੈ ਤੇ ਕੌਣ ਹੈ ਨੇਤਾ?
ਇਹ ਜੀ ਰੋਪੜ ਦੇ ਵੱਲੋਂ ਖਬਰ ਆ, ਨਿਤਿਨ ਨੰਦਾ ਆਮ ਆਦਮੀ ਪਾਰਟੀ ਦਾ ਆਗੂ ਆ ਤੇ ਜਿਹਨੇ ਕਿ ਦੋ ਵਾਰ ਅੱਜ ਤੱਕ ਵਿਧਾਨ ਸਭਾ ਦੀ ਚੋਣ ਲੜੀ ਆ। ਇਹ ਗੱਲ ਵੱਖਰੀ, ਦੋਵੇਂ ਵਾਰੀ ਹਾਰੇ ਆ। ਨਿਤਿਨ ਨੰਦਾ ਜਿਹੜਾ ਉਹ ਰੋਪੜ ਦੇ ਵਿੱਚ ਇੱਕ ਵਿਆਹ 'ਚ ਸੀ ਤੇ ਉੱਥੇ ਸਾਬਕਾ ਡੀਐਸਪੀ ਦਲਸ਼ੇਰ ਸਿੰਘ ਉਹਨੇ ਤੇ ਉਹਦੇ ਸਾਥੀਆਂ ਨੇ ਇਸ ਆਮ ਆਦਮੀ ਪਾਰਟੀ ਦੇ ਆਗੂ ਦੇ ਉੱਤੇ ਗੋਲੀਆਂ ਚਲਾਤੀਆਂ। ਇੱਕ ਗੋਲੀ ਸਿਰ ਦੇ ਪਿਛਲੇ ਪਾਸੇ ਵੱਜੀ ਆ, ਦੋ ਗੋਲੀਆਂ ਸਰੀਰ ਨੂੰ ਛੋਹ ਕੇ ਲੰਘ ਗਈਆਂ। ਪਹਿਲਾਂ ਤਾਂ ਅਨੰਦਪੁਰ ਸਾਹਿਬ ਦੇ ਸਿਵਲ ਹਸਪਤਾਲ ਦੇ ਵਿੱਚ ਲੈ ਕੇ ਗਏ, ਉੱਥੇ ਇਹਨਾਂ ਦਾ ਪਤਾ ਲੱਗਾ ਜੀ ਕਿ ਮੁੱਢਲੀ ਸਹਾਇਤਾ ਦਿੱਤੀ ਤੇ ਬਾਅਦ ਦੇ ਵਿੱਚ ਪੀਜੀਆਈ ਦੇ ਵਿੱਚ ਉਹਨਾਂ ਨੂੰ ਰੈਫਰ ਕਰ ਦਿੱਤਾ ਗਿਆ। ਗੋਲੀ ਇਹਨਾਂ ਦੀ ਕੱਢੀ ਜਾਣੀ ਹੈ ਜਾਂ ਕੱਢ ਦਿੱਤੀ ਹੋਣੀ ਹੈ ਪਤਾ ਲੱਗ ਜਾਊਗਾ, ਪਰ ਕਹਿਣ ਦਾ ਭਾਵ ਇਹ ਜੀ ਕਿ ਇਹ ਇੱਕ ਬੜੀ ਵੱਡੀ ਖਤਰਨਾਕ ਘਟਨਾ ਵਾਪਰੀ ਆ। ਇਹ ਵੀ ਪਤਾ ਲੱਗਾ ਜੀ ਕਿ ਇਹਨਾਂ ਦਾ ਪੁਰਾਣਾ ਕੋਈ ਪ੍ਰਾਪਰਟੀ ਦਾ ਰੌਲਾ ਜਿਹਦੇ ਕਰਕੇ ਸਾਰਾ ਕੁਝ ਹੋਇਆ। ਤੇ ਮੈਂ ਅੱਗੇ ਵੀ ਗੱਲ ਕਹਿਣਾ ਹੁੰਨਾ, Punjab ਦੇ ਵਿੱਚ ਇਹ ਘਟਨਾਵਾਂ ਆਮ ਵਾਪਰਦੀਆਂ, ਗੋਲੀ ਚੱਲਣੀ ਤਾਂ ਹੁਣ ਆਮ ਗੱਲ ਹੋ ਗਈ ਨਾ Punjab ਦੇ ਵਿੱਚ। ਤੁਸੀਂ ਦੇਖੋ ਵੀ ਮਾਨਸਾ ਦੇ ਵੱਲ ਇੱਕ ਦੁਕਾਨ ਤੇ ਗੋਲੀ ਚੱਲੀ ਆ, ਉਹ ਦੁਕਾਨ ਤੇ ਭਾਵੇਂ ਜਾਨੀ ਨੁਕਸਾਨ ਨਹੀਂ ਹੋਇਆ ਪਰ ਬਦਮਾਸ਼ ਗੋਲੀਆਂ ਚਲਾ ਗਏ ਆ। ਉੱਥੇ ਹੁਣ ਕੱਲ੍ਹ ਬਹੁਤ ਵੱਡਾ ਇਕੱਠ ਹੋਇਆ ਵੀ ਭਾਈ Punjab ਦੇ ਵਿੱਚ ਗੋਲੀਆਂ ਹੀ ਗੋਲੀਆਂ ਚਾਰੇ ਪਾਸੇ, ਵੀ ਇਹ ਬਣਿਆ ਕੀ ਪਿਆ Punjab ਦੇ ਵਿੱਚ, ਗੈਂਗਸਟਰ ਰਾਜ ਬਣਿਆ ਪਿਆ। ਤੁਸੀਂ ਦੇਖ ਲਓ ਬਾਹਰਲੇ ਮੁਲਕਾਂ ਦੀ ਗੱਲ ਵੇਖ ਲਓ, ਜਦੋਂ ਵੀ ਖਬਰ ਆਊਗੀ ਤੁਹਾਨੂੰ ਇਹ ਖਬਰ ਆਊ ਕਿ ਫਲਾਣੇ ਗੈਂਗਸਟਰ ਨੇ ਫਲਾਣੇ Punjabi ਨੂੰ ਧਮਕੀ ਦਿੱਤੀ, ਕਦੇ ਇਹ ਖਬਰ ਆਈ ਕਿ ਫਲਾਣੇ Punjabi ਗੈਂਗਸਟਰ ਨੇ ਗੋਰੇ ਨੂੰ ਧਮਕੀ ਦਿੱਤੀ, ਗੋਰੇ ਕੋਲੋਂ ਫਿਰੌਤੀ ਮੰਗੀ, ਗੋਰੇ ਤੇ ਗੋਲੀ ਚਲਾਈ? ਸਾਡੀ ਦੁਨੀਆ ਭਰ ਦੇ ਵਿੱਚ ਇਸ ਗੱਲ ਦੇ ਲਈ ਵੀ ਬਦਨਾਮੀ ਆ, Punjabi Punjabi ਦੇ ਕੋਲੋਂ ਪੈਸੇ ਲੁੱਟੀ ਜਾਂਦਾ, Punjabi Punjabi ਤੇ ਗੋਲੀ ਚਲਾਈ ਜਾਂਦਾ, Punjabi Punjabi ਨੂੰ ਮਾਰੀ ਜਾਂਦਾ। ਇੱਥੇ ਵੀ ਤੁਸੀਂ ਦੇਖ ਲਓ, ਕਦੇ ਕਿਸੇ ਹੋਰ ਕਮਿਊਨਿਟੀ ਦੇ ਬੰਦੇ ਨੇ ਥੋੜ੍ਹੀ ਕੁਛ ਨੁਕਸਾਨ ਕੀਤਾ, Punjabi ਹੀ Punjabi ਦਾ ਕਤਲ ਕਰਦਾ, Punjabi ਹੀ Punjabi ਨੂੰ ਠੱਗਦਾ, Punjabi ਹੀ Punjabi ਤੋਂ ਪੈਸੇ ਮੰਗਦਾ ਜੀ।
ਬਿਲਕੁਲ ਸਹੀ ਕਿਹਾ ਤੁਸੀਂ ਟਹਿਣਾ ਸਾਹਿਬ, ਇਹ ਸਾਨੂੰ ਆਪਣੀਆਂ ਆਦਤਾਂ ਦੇ ਵੱਲ ਗੌਰ ਕਰਨੀ ਚਾਹੀਦੀ ਹੈ। ਖੈਰ, ਆਮ ਆਦਮੀ ਪਾਰਟੀ ਦੇ ਵਿਧਾਇਕ ਤੇ ਉਸਦੇ ਪੁੱਤਰਾਂ ਦੇ ਉੱਪਰ ਕਹਿੰਦੇ ਅਗਵਾ ਦਾ ਕੇਸ ਦਰਜ ਹੋ ਗਿਆ ਜੀ, ਇਹ ਕੌਣ ਨੇ ਹੁਣ?
ਬਿਲਕੁਲ ਜੀ ਬਿਲਕੁਲ, ਇਹ ਬੜੀ ਦੁੱਖ ਦੀ ਖਬਰ ਆ ਵੀ ਆਮ ਆਦਮੀ ਪਾਰਟੀ ਦਾ ਹੋਵੇ ਜਾਂ ਕੋਈ ਹੋਰ ਹੋਵੇ, ਵੀ ਭਾਈ ਇਹ ਆਪਣੀਆਂ ਜ਼ਿੰਮੇਵਾਰੀਆਂ ਨੂੰ ਸਮਝਣ ਦੀ ਥਾਂ ਦੇ ਉੱਤੇ ਉਹ ਕੁਝ ਕਰ ਦਿੰਦੇ ਆ ਜਾਂ ਕਰ ਬਹਿੰਦੇ ਆ, ਜਿਹਦੇ ਕਰਕੇ ਬੜੀਆਂ ਹੋਰ ਨੁਕਸਾਨ ਦੀਆਂ ਜਾਣਕਾਰੀਆਂ ਆਉਂਦੀਆਂ। ਇਹ ਖਬਰ ਆਈ ਜੀ ਕੁਲਵੰਤ ਸਿੰਘ ਬਾਜ਼ੀਗਰ ਦੇ ਰੂਪ ਦੇ ਵਿੱਚ। ਕੁਲਵੰਤ ਸਿੰਘ ਬਾਜ਼ੀਗਰ ਹੈਗਾ ਜੀ ਸ਼ੁਤਰਾਣਾ ਵਿਧਾਨ ਸਭਾ ਖੇਤਰ ਤੋਂ ਆਮ ਆਦਮੀ ਪਾਰਟੀ ਦਾ ਵਿਧਾਇਕ। ਉਹਦੇ ਉੱਤੇ ਤੇ ਉਹਦੇ ਦੋਹਾਂ ਮੁੰਡਿਆਂ ਦੇ ਉੱਤੇ ਅਗਵਾ ਦਾ ਤੇ ਹੋਰ ਧਾਰਾਵਾਂ ਤਹਿਤ ਪਰਚਾ ਦਰਜ ਹੋਇਆ। ਇੱਕ ਬੰਦਾ ਹੈਗਾ ਜੀ ਗੁਰਸ਼ਰਨ ਸਿੰਘ, ਜੇਕਰ ਗੁਰਚਰਨ ਜਾਂ ਗੁਰਸ਼ਰਨ ਸਿੰਘ ਉਹਦਾ ਨਾਂ, ਉਹਨੇ ਇਹ ਦੋਸ਼ ਲਾਇਆ ਜੀ ਕਿ ਮੇਰੇ ਉੱਤੇ ਹਮਲਾ ਕੀਤਾ, ਮੈਨੂੰ ਅਗਵਾ ਕੀਤਾ, ਮੇਰੀਆਂ ਲੱਤਾਂ ਤੋੜੀਆਂ, ਤੇ ਉਸ ਬੰਦੇ ਦੀ ਸ਼ਿਕਾਇਤ ਦੇ ਆਧਾਰ ਤੇ ਹਰਿਆਣੇ ਦੀ ਪੁਲਿਸ ਨੇ ਪਰਚਾ ਦਰਜ ਕੀਤਾ। ਇਧਰ ਇਹ ਗੱਲ ਕਹੀ ਜਾ ਰਹੀ ਹੈ ਗੁਰਸ਼ਰਨ ਸਿੰਘ ਦੇ ਵੱਲੋਂ ਕਿ ਮੈਂ ਇਨਸਾਫ ਲੈ ਕੇ ਰਹੂੰਗਾ, ਤੇ ਉਧਰ ਖਬਰ ਇਹ ਆ ਰਹੀ ਹੈ ਵੀ ਦੂਜੇ ਧਿਰ ਨੇ ਇਹ ਗੱਲ ਕਹੀ ਹੈ, ਜਿਹੜਾ ਵਿਧਾਇਕ ਆ ਉਹਨੇ ਕਿਹਾ ਜੀ ਕਿ ਮੈਨੂੰ ਬਦਨਾਮ ਕਰਨ ਦੀ ਸਾਜ਼ਿਸ਼ ਆ, ਤੇ ਜੇਕਰ ਮੈਂ ਵਿੱਚੋਂ ਦੋਸ਼ੀ ਨਿਕਲਿਆ, ਕਸੂਰਵਾਰ ਨਿਕਲਿਆ, ਤੇ ਮੈਂ ਸਾਰੀ ਉਮਰ ਲਈ ਰਾਜਨੀਤੀ ਛੱਡ ਦੂੰਗਾ। ਉਹਨੇ ਅੱਗੋਂ ਇਹ ਗੱਲ ਕਹੀ ਆ। ਵੇਹਨੇ ਭਾਈ ਆਉਂਦੇ ਸਮੇਂ ਦੇ ਵਿੱਚ ਕੀ ਬਣਦਾ, ਪਰ ਕਹਿਣ ਦਾ ਭਾਵ ਇਹ ਆ ਵੀ ਹਰ ਰੋਜ਼ ਕਿਸੇ ਨਾ ਕਿਸੇ ਆਮ ਆਦਮੀ ਪਾਰਟੀ ਦੇ ਵਿਧਾਇਕ ਦਾ ਕੋਈ ਨਾ ਕੋਈ ਕਲੇਸ਼ ਸਾਹਮਣੇ ਆ ਜਾਂਦਾ। ਕਦੇ ਕੋਈ ਘਟਨਾ ਵਾਪਰ ਜਾਂਦੀ ਆ, ਕਦੇ ਕੁਛ ਹੋ ਜਾਂਦਾ, ਕਦੇ ਕੁਛ ਹੋ ਜਾਂਦਾ। ਇਹ ਗੱਲਾਂ ਵੀ Punjab ਦੇ ਵਿੱਚ ਹੁਣ ਆਮ ਹੋਈਆਂ ਪਈਆਂ ਜੀ।
ਜੀ ਬਿਲਕੁਲ। ਟਹਿਣਾ ਸਾਹਿਬ, ਹੁਣ ਤਰਨ ਤਾਰਨ ਦੀ ਗੱਲ ਕਰਦੇ ਹਾਂ ਜੀ, ਕਹਿੰਦੇ ਪੰਥਕ ਮੁੱਦੇ ਬਹੁਤ ਗੂੰਜ ਰਹੇ ਨੇ ਤਰਨ ਤਾਰਨ ਦੇ ਵਿੱਚ ਇਸ ਵੇਲੇ।
ਬਿਲਕੁਲ ਜੀ, ਇਉਂ ਲੱਗਦਾ ਵੀ ਭਾਈ ਜਿਹੜੀ ਇਹ ਚੋਣ ਆ ਇਹ ਕੱਲੀ ਤੇ ਕੱਲੀ ਪੰਥਕ ਮੁੱਦਿਆਂ ਦੇ ਆਧਾਰ ਦੇ ਉੱਤੇ ਲੜੀ ਜਾਂਦੀ ਆ, ਵਿਕਾਸ ਵਾਲੀਆਂ ਗੱਲਾਂ ਤਾਂ ਉਰੇ ਪਰੇ ਹੀ ਆ। ਪੰਥਕ ਮੁੱਦੇ, ਪੰਥਕ ਮੁੱਦੇ, ਪੰਥ ਪੰਥ ਪੰਥ, ਬਸ ਆਹ ਕਰਕੇ ਚੋਣ ਲੜੀ ਜਾ ਰਹੀ ਆ। ਹਾਲਾਂਕਿ ਪੰਥਕ ਮੁੱਦਿਆਂ ਦੀ ਆਪਣੀ ਵੱਖਰੀ ਵੱਡੀ ਅਹਿਮੀਅਤ ਆ, ਪਰ ਇਹ ਵੀ ਨਹੀਂ ਗਾ ਵੀ ਭਾਈ ਆਪਾਂ ਇਕੱਲੇ ਪੰਥਕ ਮੁੱਦਿਆਂ ਦੀ ਗੱਲ ਹੀ ਕਰਨੀ ਆ, ਵੀ ਪੰਥ ਦੀ ਗੱਲ ਕਰਨੀ ਆ, ਇੱਥੇ ਬਾਕੀ ਲੋਕਾਂ ਦੇ ਵਿਕਾਸ ਦੇ ਕੰਮ ਵੀ ਹੋਣੇ ਚਾਹੀਦੇ ਆ। ਪੰਥ ਚੜ੍ਹਦੀ ਕਲਾ ਦੇ ਵਿੱਚ ਹੀ ਰਹੂਗਾ। ਪਰ ਜਿਹੜੀ ਖਬਰ ਆਈ ਆ ਉਹ ਇਹ ਦੱਸਦੀ ਹੈ ਜੀ ਕਿ ਕਿਵੇਂ ਇਸ ਵੇਲੇ ਵੱਡੇ ਪੱਧਰ ਦੇ ਉੱਤੇ ਉੱਥੇ ਸਾਰੀਆਂ ਸਿਆਸੀ ਪਾਰਟੀਆਂ ਕੱਲਾ ਪੰਥ ਪੰਥ ਹੀ ਕਰ ਰਹੀਆਂ, ਉੱਥੇ ਹੋਰ ਇਸ ਤੋਂ ਇਲਾਵਾ ਕੰਮ ਨਹੀਂ ਹੋ ਰਿਹਾ। ਆਮ ਆਦਮੀ ਪਾਰਟੀ ਦਾ ਉਮੀਦਵਾਰ ਹਰਮੀਤ ਸਿੰਘ ਸੰਧੂ ਕਹਿੰਦਾ ਜੀ ਕਿ ਮੈਨੂੰ ਪੰਥ ਦੇ ਨਾਂ ਤੇ ਵੋਟਾਂ ਪਾਓ। ਸ਼੍ਰੋਮਣੀ ਅਕਾਲੀ ਦਲ ਦੀ ਉਮੀਦਵਾਰ ਕਹਿੰਦੀ ਮੈਨੂੰ ਪੰਥ ਦੇ ਨਾਂ ਤੇ ਵੋਟਾਂ ਪਾਓ।
ਉੱਥੇ ਅੰਮ੍ਰਿਤਪਾਲ ਸਿੰਘ ਦੀ ਪਾਰਟੀ ਦਾ ਉਮੀਦਵਾਰ ਕਹਿੰਦਾ ਮੈਨੂੰ ਪੰਥ ਦੇ ਨਾਂ ਤੇ ਵੋਟਾਂ ਪਾਓ। ਯਾਨੀ ਕਿ ਜਿਵੇਂ ਪੰਥ ਸਿਰਫ ਵੋਟਾਂ ਵਿੱਚ ਹਿੱਸਾ ਲੈਣ ਵਾਸਤੇ ਹੁੰਦਾ ਜਾਂ ਵੋਟਾਂ ਲੈਣ ਵਾਸਤੇ ਪੰਥ ਹੁੰਦਾ ਜਿਵੇਂ, ਬਸ ਇਸ ਤਰੀਕੇ ਦੇ ਨਾਲ ਆ ਹੁਣ ਸਾਰੀ ਗੱਲ। ਸੋ ਵੇਹਨੇ ਭਾਈ ਕੀ ਬਣਦਾ, ਪਰ ਜਿਹੜੀ ਗਿਆਰਾਂ ਨਵੰਬਰ ਨੂੰ ਇੱਥੇ ਵੋਟਾਂ ਪੈਣੀਆਂ ਉਹਦੇ ਲਈ ਦਿਨ ਰਾਤ ਦਾ ਪ੍ਰਚਾਰ, ਦਿਨ ਰਾਤ ਦੀ ਜੰਗ ਇੱਥੇ ਸ਼ਬਦਕ ਤੌਰ ਤੇ ਜਾਰੀ ਆ। ਹਰ ਰੋਜ਼ ਇੱਕ ਦੂਜੇ ਦੇ ਪੈਰ ਮਿੱਧੇ ਜਾ ਰਹੇ ਆ। ਕੋਈ ਵਿਕਾਸ ਦੀ ਗੱਲ ਨਹੀਂ, ਕੋਈ ਕੰਮ ਦੀ ਗੱਲ ਨਹੀਂ। ਹੁਣ ਉੱਥੇ ਵੀ ਅਸੀਂ ਆਹ ਕਰਾਂਗੇ ਜਾਂ ਆਹ ਕਰ ਦਿੱਤਾ, ਬਸ ਇਹੀ ਆ, ਪੰਥ ਦੇ ਨਾਂ ਤੇ ਵੋਟਾਂ ਪਾਓ। ਇੱਥੇ ਆਮ ਆਦਮੀ ਪਾਰਟੀ ਉੱਥੇ ਗੱਲਾਂ ਬਾਤਾਂ ਉਰਲੀਆਂ ਸੁਣਾ ਕੇ ਆ ਜਾਂਦੀ ਆ, ਅਕਾਲੀ ਦਲ ਆਮ ਆਦਮੀ ਪਾਰਟੀ ਨੂੰ ਮਾੜਾ ਕਹਿ ਕੇ ਆ ਜਾਂਦੇ ਆ, ਆਪ ਵਾਲੇ ਅਕਾਲੀਆਂ ਨੂੰ ਕਾਂਗਰਸੀਆਂ ਨੂੰ ਰਗੜੇ ਲਾ ਕੇ ਤੁਰੇ ਆਉਂਦੇ ਆ, ਕਾਂਗਰਸੀ ਸਾਰਿਆਂ ਨੂੰ ਰਗੜੇ ਲਾ ਕੇ ਤੁਰੇ ਆਉਂਦੇ ਆ। ਸੋ ਆਹ ਕੁਝ ਚੱਲੀ ਜਾਂਦਾ। ਪਰ ਇਹ ਦੇਖੋ ਹੁਣ ਇਹ ਗਿਆਰਾਂ ਤਰੀਕ ਤੱਕ ਰੌਲਾ ਗੋਲਾ ਐਂ ਹੀ ਰਹਿਣਾ ਤੇ ਗਿਆਰਾਂ ਤਰੀਕ ਤੋਂ ਬਾਅਦ ਤੇ ਚੌਦਾਂ ਤਰੀਕ ਨੂੰ ਨਤੀਜੇ ਆਉਣੇ ਆ। ਉਸ ਦਿਨ ਪਤਾ ਲੱਗੂਗਾ ਵੀ ਕਿਹਦੇ ਰੌਲੇ ਗੋਲੇ ਦਾ ਮੁੱਲ ਪਿਆ, ਕਿਹਨੂੰ ਲੋਕਾਂ ਨੇ ਪੰਥਕ ਸਮਝ ਲਿਆ ਤੇ ਕਿਹਨੂੰ ਨਕਾਰਤਾ ਜੀ।
ਜੀ ਬਿਲਕੁਲ ਸਹੀ। ਤੇ ਟਹਿਣਾ ਸਾਹਿਬ, ਉੱਧਰ ਕਹਿੰਦੇ Punjab ਦੇ ਆਰਟੀਓ ਦਫ਼ਤਰ ਜਿਹੜੇ ਉਹ ਬੰਦ ਕਰ ਦਿੱਤੇ ਗਏ ਨੇ ਜੀ, ਕਿਉਂ?
ਇਸ ਦੇ ਵਿੱਚ ਨਾ ਜਿੰਨੇ ਵੀ Punjab ਦੇ ਆਰਟੀਓ ਦਫ਼ਤਰ ਆ, ਸਰਕਾਰ ਕਹਿੰਦੀ ਵੀ ਇਹ ਭ੍ਰਿਸ਼ਟਾਚਾਰ ਦੇ ਅੱਡੇ ਬਣੇ ਪਏ ਆ। ਉਹ ਕਹਿੰਦੇ ਵੀ ਇਸ ਕਰਕੇ ਸਾਰੇ ਹੀ ਬੰਦ ਕਰ ਦੇਣੇ ਤੇ ਸ਼ੁਰੂਆਤ ਲੁਧਿਆਣੇ ਤੋਂ ਹੋਈ ਆ। ਲੁਧਿਆਣੇ ਦੇ ਵਿੱਚ ਕੱਲ ਭਗਵੰਤ ਮਾਨ ਤੇ ਕੇਜਰੀਵਾਲ ਹੋਰੀ ਗਏ ਸੀ। ਇਹਨਾਂ ਦੇ ਵੱਲੋਂ ਆਰਟੀਓ ਦਫ਼ਤਰ ਨੂੰ ਤਾਲਾ ਲਾ ਕੇ ਤੇ ਅੱਗੇ ਹੁੰਦੀ ਆ ਓਪਨਿੰਗ ਸੈਰਾਮਨੀ, ਹੁਣ ਇਹ ਕਲੋਜ਼ਿੰਗ ਸੈਰਾਮਨੀ ਕੀਤੀ ਆ। ਉਹ ਕਹਿੰਦੇ ਵੀ ਦੇਖੋ ਭ੍ਰਿਸ਼ਟਾਚਾਰ ਵਧਿਆ ਇਹਨਾਂ ਦਫ਼ਤਰਾਂ ਦੇ ਕਰਕੇ ਵਧਿਆ, ਕਿਉਂਕਿ ਇੱਥੇ ਬਿਨਾਂ ਪੈਸਿਆਂ ਤੋਂ ਸਾਨੂੰ ਸੁਣਨ ਚ ਆਇਆ ਸੀ ਵੀ ਕੰਮ ਹੁੰਦਾ ਹੀ ਨਹੀਂ। ਉਹ ਕਹਿੰਦੇ ਵੀ ਹੁਣ ਅਸੀਂ ਇਹ ਕੰਮ ਨਹੀਂ ਹੋਣ ਦੇਣਾ। ਉਹ ਕਹਿੰਦੇ ਵੀ ਬਹੁਤ ਕੁਝ ਹੋ ਗਿਆ, ਪਰ ਹੁਣ ਅਸੀਂ ਸਾਫ਼ ਸੁਥਰਾ ਪ੍ਰਸ਼ਾਸਨ ਆ ਜਿਹੜਾ ਉਹ ਦੇਣ ਦਾ ਵਾਅਦਾ ਕੀਤਾ ਹੋਇਆ ਤੇ ਅਸੀਂ ਉਸ ਲੜੀ ਦੇ ਉੱਤੇ ਉਹ ਕਹਿੰਦੇ ਜੀ ਹੁਣ ਕੰਮ ਕਰ ਰਹੇ ਹਾਂ। ਹੁਣ ਉਸ ਤੋਂ ਅਗਲੀ ਗੱਲ ਉਹਨਾਂ ਨੇ ਕਹੀ ਆ ਵੀ ਆਉਂਦੇ ਸਮੇਂ ਦੇ ਵਿੱਚ ਅਸੀਂ ਬਾਕੀ Punjab ਦੇ ਵੱਖ-ਵੱਖ ਹਿੱਸਿਆਂ ਦੇ ਵਿੱਚ ਵੀ ਇਹ ਤਬਦੀਲੀ ਲੈ ਕੇ ਆਉਣੀ ਆ। ਉਸ ਤੋਂ ਅਗਲੀ ਗੱਲ ਉਹਨਾਂ ਨੇ ਇਹ ਕਹੀ ਆ ਮਹੱਤਵਪੂਰਨ, ਉਹ ਕਹਿੰਦੇ ਵੀ ਗੱਲ ਗੌਰ ਕਰਨ ਵਾਲੀ ਆ ਵੀ ਜਿੰਨੀਆਂ ਵੀ ਟਰਾਂਸਪੋਰਟ ਨਾਲ ਸੰਬੰਧਿਤ ਸੇਵਾਵਾਂ ਹੁੰਦੀਆਂ, ਲਾਇਸੈਂਸ ਬਣਵਾਉਣਾ, ਆਰ ਸੀ ਬਣਵਾਉਣੀ, ਗੱਡੀ ਦੇ ਨਾਂ ਦੀ ਮਲਕੀਅਤ ਬਦਲਣੀ, ਨੰਬਰ ਪਲੇਟ ਲੈਣੀ ਜਾਂ ਜਿੰਨੇ ਵੀ ਵਿੱਚ ਇਹਦੇ ਹੋਰ ਮਸਲੇ ਹੁੰਦੇ ਆ, ਉਹ ਸਾਰੇ ਦੇ ਸਾਰੇ ਹੁਣ ਸੇਵਾ ਕੇਂਦਰਾਂ ਦੇ ਵਿੱਚ ਸ਼ਿਫਟ ਹੋ ਗਏ ਆ। ਉਹ ਕਹਿੰਦੇ ਆਰਟੀਓ ਦਫ਼ਤਰ ਦੇ ਵਿੱਚ ਨਹੀਂ, ਹੁਣ ਤੁਸੀਂ ਸਾਰਾ ਕੁਝ ਇਹ ਆਨਲਾਈਨ ਕਰੋਗੇ ਕਰਾਉਂਗੇ, ਫੇਸਲੈਸ ਸੇਵਾਵਾਂ। ਤੁਸੀਂ ਫੋਨ ਕਰੋਗੇ ਇੱਕ ਨੰਬਰ ਦੇ ਉੱਤੇ, ਬੰਦਾ ਅੱਗੋਂ ਫੋਨ ਚੱਕੂਗਾ, ਤੁਸੀਂ ਕਹੋ ਜੀ ਕਿ ਮੈਂ ਲਾਇਸੈਂਸ ਬਣਵਾਉਣਾ ਲਰਨਿੰਗ, ਉਹ ਤੁਹਾਡੇ ਘਰ ਦੇ ਵਿੱਚ ਆਊਗਾ ਆਪਦਾ ਤਾਮਜਾਮ ਲੈ ਕੇ, ਸਾਰੀ ਸਟੈਂਪ ਲੈ ਕੇ, ਸਾਰੀ ਟਾਈਪਰਾਈਟਰ ਲੈ ਕੇ, ਉਹ ਤੁਹਾਡੇ ਸਮੇਂ ਦੀ ਸਹੂਲਤ ਮੁਤਾਬਕ ਘਰ ਦੇ ਵਿੱਚ ਆਊਗਾ, ਉੱਥੇ ਬੈਠ ਕੇ ਤੁਹਾਨੂੰ ਸਾਰੀਆਂ ਸੇਵਾਵਾਂ ਦੇ ਕੇ ਜਾਇਆ ਕਰੂਗਾ। ਉਹ ਕਹਿੰਦੇ ਵੀ ਇਹਦੇ ਨਾਲ ਤੁਹਾਡੀ ਜਿਹੜੀ ਆ ਉਹ ਸਮਾਂ ਵੀ ਬਚੂਗਾ, ਖੱਜਲਤਾ ਬਚੂਗੀ ਤੇ ਪੈਸਾ ਵੀ ਬਚੂਗਾ, ਭ੍ਰਿਸ਼ਟਾਚਾਰ ਰੁਕੂਗਾ। ਸੋ ਵੇਹਨੇ ਆਪਾਂ ਨਾ ਇਹਨੂੰ ਮਾੜਾ ਕਹੀਏ, ਨਾ ਇਸ ਗੱਲ ਨੂੰ ਚੰਗਾ ਕਹੀਏ, ਹਾਲੇ ਦੋ ਚਾਰ ਪੰਜ ਮਹੀਨਿਆਂ ਬਾਅਦ ਪਤਾ ਲੱਗੂਗਾ ਵੀ ਇਹਦੇ ਨਤੀਜੇ ਕੀ ਨਿਕਲਦੇ ਜੀ।
ਜੀ ਬਿਲਕੁਲ ਸਹੀ। ਤੇ ਟਹਿਣਾ ਸਾਹਿਬ, ਹੜ੍ਹ ਪੀੜਤਾਂ ਨੂੰ ਮੁਆਵਜ਼ੇ ਦੇ ਮਾਮਲੇ ਤੇ ਕਹਿੰਦੇ ਭਾਜਪਾ ਨੇ ਆਮ ਆਦਮੀ ਪਾਰਟੀ ਨੂੰ ਘੇਰਿਆ ਜੀ, ਕੀ ਕਹਿਣਾ ਉਹਨਾਂ ਦਾ?
ਬਿਲਕੁਲ ਜੀ ਬਿਲਕੁਲ, ਭਾਜਪਾ ਨੂੰ ਆਮ ਆਦਮੀ ਪਾਰਟੀ ਨੇ ਘੇਰਿਆ, ਭਾਜਪਾ ਨੇ ਆਮ ਆਦਮੀ ਪਾਰਟੀ ਨੂੰ ਘੇਰਿਆ। ਉਹਨਾਂ ਨੇ ਇਹ ਗੱਲ ਕਹੀ ਹੈ ਕਿ ਤੁਸੀਂ ਕੀਤਾ ਕੀ ਆ। ਉਹਨਾਂ ਨੇ ਸਵਾਲ ਇਹ ਕੀਤਾ ਜੀ ਕਿ ਤੁਸੀਂ ਸਿਰਫ ਤੇ ਸਿਰਫ ਗੱਲਾਂ ਕੀਤੀਆਂ। ਉਹਨਾਂ ਨੇ Punjab ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਸਵਾਲ ਕੀਤਾ ਬੀਜੇਪੀ ਦੇ ਨੇਤਾਵਾਂ ਨੇ, ਇਹਦੇ ਵਿੱਚ ਸੀਗੇ ਜੀ ਸੁਭਾਸ਼ ਸ਼ਰਮਾ ਹੋਰੀ ਤੇ ਕਈ ਹੋਰ ਜਿਹੜੇ ਬੀਜੇਪੀ ਦੇ ਨੇਤਾ। ਉਹਨਾਂ ਨੇ ਕਿਹਾ ਜੀ ਕਿ ਸਿਰਫ ਤੇ ਸਿਰਫ ਇਹ ਪਾਰਟੀ ਗੱਲਾਂ ਕਰਦੀ ਆ, ਇਸ ਪਾਰਟੀ ਦੇ ਪੱਲੇ ਗੱਲਾਂ ਤੋਂ ਬਿਨਾਂ ਹੋਰ ਕੁਝ ਵੀ ਨਹੀਂ ਆ, ਇਹ ਪਾਰਟੀ ਕਹਿੰਦੀ ਕੁਝ ਹੋਰ ਆ ਤੇ ਕਰਦੀ ਕੁਝ ਹੋਰ ਆ। ਉਹਨਾਂ ਨੇ ਸਵਾਲ ਕੀਤਾ ਇੱਕ ਮਹੱਤਵਪੂਰਨ, ਉਹ ਕਹਿੰਦੇ ਜੀ ਸਾਨੂੰ ਇਸ ਗੱਲ ਦੀ ਜਾਣਕਾਰੀ ਦਿਓ ਵੀ ਜਿਹੜਾ ਇੱਥੇ ਮੁੱਖ ਮੰਤਰੀ ਰੰਗਲਾ Punjab ਫੰਡ ਸ਼ੁਰੂ ਕੀਤਾ ਸੀ, ਇਹਦੇ ਵਿੱਚ ਕਿੰਨੇ ਪੈਸੇ ਆਏ ਤੇ ਜਿਹੜੇ ਪੈਸੇ ਆਏ ਉਹ ਕਿੱਥੇ ਕਿੱਥੇ ਖਰਚ ਕੀਤੇ ਆ, ਕਿਹੜੀ ਕਿਹੜੀ ਥਾਂ ਤੇ ਲੋਕਾਂ ਨੂੰ ਸਹੂਲਤ ਦਿੱਤੀ ਆ। ਅਗਲੀ ਗੱਲ ਉਹਨਾਂ ਨੇ ਇਹ ਕਹੀ ਆ, ਤੁਸੀਂ ਕਹਿੰਦੇ ਸੀ ਵੀ ਪੰਤਾਲੀ ਦਿਨ ਦੇ ਵਿੱਚ ਵਿੱਚ ਅਸੀਂ ਸਾਰੇ ਕਿਸਾਨਾਂ ਨੂੰ ਮੁਆਵਜ਼ਾ ਵੰਡ ਦਿਆਂਗੇ ਜਿਹੜੇ ਹੜ੍ਹ ਪੀੜਤ ਆ, ਹਾਲੇ ਤੱਕ ਤਾਂ ਤੁਸੀਂ ਪੰਦਰਾਂ ਪਰਸੈਂਟ ਨੂੰ ਮੁਆਵਜ਼ਾ ਵੰਡਿਆ। ਉਹ ਕਹਿੰਦੇ ਤੁਸੀਂ ਕਹਿੰਦੇ ਸੀ ਵੀਹ ਹਜ਼ਾਰ ਕਰੋੜ ਰੁਪਏ ਦਾ ਨੁਕਸਾਨ ਹੋ ਗਿਆ, ਹੁਣ ਤੱਕ ਤੁਸੀਂ ਪੰਜ ਸੌ ਕਰੋੜ ਵੰਡਿਆ, ਤੇ ਤੁਹਾਡੀ ਕਹਿਣੀ ਤੇ ਕਰਨੀ ਦੇ ਵਿੱਚ ਕਿੰਨਾ ਫਰਕ ਆ? ਉਹਨਾਂ ਨੇ ਇਹ ਸਵਾਲ ਕੀਤਾ ਜੀ।
ਜੀ ਤੇ ਟਹਿਣਾ ਸਾਹਿਬ, ਦਿੱਲੀ ਦੇ ਵਿੱਚ ਕਹਿੰਦੇ ਕਲਾਊਡ ਸੀਡਿੰਗ ਜਿਹੜੀ ਰੋਕ ਦਿੱਤੀ ਗਈ ਹੈ, ਤੀਸਰਾ ਤਜਰਬਾ, ਮਤਲਬ ਤਿੰਨ ਤਜਰਬੇ ਕੀਤੇ, ਤਿੰਨ ਤਜਰਬੇ ਹੀ ਫੇਲ ਰਹੇ ਨੇ।
ਹਾਂ ਬਿਲਕੁਲ ਜੀ ਬਿਲਕੁਲ, ਇੱਕ ਪਹਿਲਾ ਤਜਰਬਾ ਕੀਤਾ ਸੀਗਾ ਜੀ ਤੇਈ ਅਕਤੂਬਰ ਨੂੰ, ਦੂਜਾ ਤੇ ਤੀਜਾ ਤਜਰਬਾ ਕੀਤਾ ਸੀ ਅਠਾਈ ਅਕਤੂਬਰ ਨੂੰ। ਇਹ ਤਿੰਨੇ ਤਜਰਬੇ ਫੇਲ ਰਹੇ ਆ। ਜਦੋਂ ਤੁਸੀਂ ਇੱਕ ਵਾਰ ਕਲਾਊਡ ਸੀਡਿੰਗ ਵਾਸਤੇ ਜਹਾਜ਼ ਲੈ ਕੇ ਜਾਂਦੇ ਬੱਦਲਾਂ ਦੇ ਵੱਲ, ਤੇ ਉਸ ਵੇਲੇ ਚੌਂਹਠ ਲੱਖ ਰੁਪਈਆ ਖਰਚ ਆਉਂਦਾ। ਤਿੰਨ ਤਜਰਬੇ ਅਸਫਲ ਰਹੇ ਆ, ਇੱਕ ਕਰੋੜ ਨੱਬੇ ਲੱਖ ਰੁਪਈਏ ਤੋਂ ਵੱਧ ਤਾਂ ਖਰਚ ਇੱਥੇ ਹੋ ਗਿਆ ਫਜ਼ੂਲ। ਉਸ ਤੋਂ ਅਗਲੀ ਗੱਲ ਇਹ ਆ ਵੀ ਇਹ ਇੱਕ ਬਹੁਤ ਵੱਡਾ ਵਿਸ਼ਾ ਬਣ ਗਿਆ, ਬੜੇ ਵੱਡਾ ਮਜ਼ਾਕ ਦਾ ਪਾਤਰ ਵੀ ਬਣ ਗਿਆ ਵੀ ਆਹ ਵਿੱਚੋਂ ਕੀ ਨਿਕਲਿਆ, ਕੀ ਇਹ ਵਿੱਚੋਂ ਅਸਲ ਦੇ ਵਿੱਚ ਪ੍ਰੈਕਟੀਕਲ। ਉਸ ਤੋਂ ਅਗਲੀ ਗੱਲ ਇਹ ਆ ਵੀ ਭਾਈ ਇਹ ਸਰਕਾਰ ਕਹਿੰਦੀ ਆ ਉੱਥੇ ਦਿੱਲੀ ਦੀ, ਕਿਉਂਕਿ ਉੱਥੇ ਬੀਜੇਪੀ ਸਰਕਾਰ ਆ ਹੁਣ, ਉਹਨਾਂ ਨੇ ਕਿਹਾ ਜੀ ਤਜਰਬਾ ਸਫਲ ਰਿਹਾ, ਬੱਦਲਾਂ ਦੇ ਵਿੱਚ ਨਮੀ ਦੀ ਕਮੀ ਸੀ, ਇਹ ਪੰਦਰਾਂ ਤੋਂ ਵੀਹ ਫੀਸਦੀ ਨਮੀ ਸੀ, ਜਦ ਕਿ ਕਲਾਊਡ ਸੀਡਿੰਗ ਵਾਸਤੇ ਚਾਲੀ ਤੋਂ ਪੰਜਾਹ ਫੀਸਦੀ ਨਮੀ ਦੀ ਲੋੜ ਹੁੰਦੀ ਆ। ਅਸੀਂ ਕੁਝ ਨਾ ਕੁਝ ਸਿੱਖਿਆ ਹੀ ਆ ਤੇ ਤਜਰਬਾ ਕਰਕੇ ਪਤਾ ਲੱਗਦਾ। ਉਧਰ ਆਮ ਆਦਮੀ ਪਾਰਟੀ ਤੇ ਕਾਂਗਰਸ ਇਹ ਗੱਲ ਕਹਿੰਦੇ ਵੀ ਤੁਹਾਡੇ ਕਿਸੇ ਕੰਮ ਦੇ ਵਿੱਚ ਕੋਈ ਸਫਲਤਾ ਨਹੀਂ, ਤੁਸੀਂ ਇਕੱਲਾ ਮੂਰਖ ਬਣਾਉਂਦੇ ਹੋ, ਤੁਹਾਡੀਆਂ ਗੱਲਾਂ ਦੇ ਵਿੱਚ ਦਮ ਕੋਈ ਨਹੀਂ। ਸੋ ਮਤਲਬ ਇਹ ਜੀ ਕਿ ਇੱਥੇ ਵੀ ਰੌਲਾ ਪੈ ਗਿਆ। ਇੱਕ ਇਹ ਵੀ ਪਤਾ ਲੱਗਾ ਜੀ ਬੁਰਾੜੀ ਖੇਤਰ ਦੇ ਵੱਲ ਉਹਨਾਂ ਨੇ ਜਹਾਜ਼ ਰਾਹੀਂ ਰਸਾਇਣ ਛੱਡੇ ਸੀ ਬੱਦਲਾਂ 'ਚ, ਮੀਂਹ ਪੈ ਗਿਆ ਨੋਇਡਾ ਦੇ ਵੱਲ, ਉਹ ਵੀ ਚਾਦਰ ਭਿਉਂ ਜਾਂ ਮਾਮੂਲੀ ਜਾ। ਕਈ ਲੋਕ ਇਹ ਗੱਲ ਕਹਿੰਦੇ ਵੀ ਫਜ਼ੂਲ ਖਰਚੀ ਆ, ਕਈ ਲੋਕ ਇਹ ਗੱਲ ਕਹਿੰਦੇ ਤਕਨੀਕ ਦੀ ਗੱਲ ਆ, ਕਈ ਲੋਕ ਕਹਿੰਦੇ ਵੀ ਕੁਦਰਤ ਦੇ ਨਾਲ ਛੇੜਖਾਨੀ ਵਾਲੀ ਗੱਲ ਆ। ਸੋ ਸਭ ਦੇ ਵਿਚਾਰ ਆਪੋ ਆਪਣੇ ਆ।
ਜੀ ਬਿਲਕੁਲ ਸਹੀ। ਤੇ ਟਹਿਣਾ ਸਾਹਿਬ ਕਹਿੰਦੇ ਚਾਰ ਨਵੰਬਰ ਨੂੰ ਪਾਕਿਸਤਾਨ ਜਾਊਗਾ ਜੀ ਸ਼ਰਧਾਲੂਆਂ ਦਾ ਜੱਥਾ।
ਬਿਲਕੁਲ ਜੀ, ਚਾਰ ਨਵੰਬਰ ਨੂੰ ਜਾਊਗਾ ਤੇ ਤੇਰਾਂ ਨਵੰਬਰ ਨੂੰ ਵਾਪਸ ਆਊਗਾ। ਇਹ ਜੀ ਸ਼ਰਧਾਲੂ ਵਾਲਾ ਜਥਾ ਜਿਹੜਾ ਨੌਂ ਦਿਨ ਵਾਸਤੇ ਚੱਲਿਆ, ਇਹ ਚੱਲਿਆ ਜੀ ਗੁਰੂ ਨਾਨਕ ਸਾਹਿਬ ਜੀ ਦੇ ਪ੍ਰਕਾਸ਼ ਦਿਵਸ ਦੇ ਸੰਦਰਭ ਦੇ ਵਿੱਚ। ਇੱਥੇ ਪਤਾ ਲੱਗਾ ਜੀ ਕਿ ਅਠਾਰਾਂ ਸੌ ਸ਼ਰਧਾਲੂਆਂ ਦੇ ਪਾਸਪੋਰਟ ਜਮ੍ਹਾਂ ਕਰਵਾਏ ਸੀ, ਉਹਦੇ ਵਿੱਚੋਂ ਸਤਾਰਾਂ ਸੌ ਤੇ ਮੇਰਾ ਖਿਆਲ ਤਰਾਨਵੇਂ ਦੇ ਵੀਜ਼ੇ ਲੱਗੇ ਆ, ਸੱਤਾਂ ਅੱਠਾਂ ਦੇ ਨਹੀਂ ਲੱਗੇ ਕਿਸੇ ਕਾਰਨ ਕਰਕੇ। ਅਠਾਰਾਂ ਸੌ ਦੇ ਵਿੱਚੋਂ ਸਤਾਰਾਂ ਸੌ ਤਰਾਨਵੇਂ ਦੇ ਵੀਜ਼ੇ ਆ ਗਏ ਆ ਤੇ ਉਹ ਹੁਣ ਜਾਣਗੇ ਅਟਾਰੀ ਵਾਹਗਾ ਸਰਹੱਦ ਦੇ ਰਾਹੀਂ ਪੈਦਲ ਜਾਣਗੇ। ਇਹਨਾਂ ਨੇ ਉੱਥੇ ਗੁਰਦੁਆਰਾ ਪੰਜਾ ਸਾਹਿਬ, ਗੁਰਦੁਆਰਾ ਨਨਕਾਣਾ ਸਾਹਿਬ, ਗੁਰਦੁਆਰਾ ਡੇਰਾ ਸਾਹਿਬ ਤੇ ਹੋਰ ਵੱਖ-ਵੱਖ ਥਾਵਾਂ ਦੇ ਉੱਤੇ ਜਾ ਕੇ ਨਤਮਸਤਕ ਹੋਣਾ। ਪਹਿਲਾਂ ਲੱਗਦਾ ਸੀ ਵੀ ਐਤਕੀ ਜਥਾ ਜਾਣਾ ਹੀ ਨਹੀਂ, ਉਧਰੋਂ ਕੇਂਦਰ ਦੇ ਗ੍ਰਹਿ ਵਿਭਾਗ ਦੇ ਵੱਲੋਂ ਵੀ ਨਾ ਕਰ ਦਿੱਤੀ ਗਈ ਸੀ ਸੁਰੱਖਿਆ ਕਾਰਨਾਂ ਕਰਕੇ, ਪਰ ਫਿਰ ਅਚਾਨਕ ਇਜਾਜ਼ਤ ਮਿਲੀ ਆ ਤੇ ਜਿਹਦੇ ਕਰਕੇ ਹੁਣ ਜਥਾ ਚਲਾ ਜਾਣਾ ਜੀ।
ਜੀ, ਤੇ ਟਹਿਣਾ ਸਾਹਿਬ, ਕਰਤਾਰਪੁਰ ਸਾਹਿਬ ਵਾਲੇ ਕੋਰੀਡੋਰ ਦੇ ਬਾਰੇ 'ਚ ਹਾਲੇ ਕੋਈ ਫੈਸਲਾ ਨਹੀਂ ਆਇਆ ਜੀ?
ਨਾ ਜੀ ਨਾ, ਕੋਈ ਫੈਸਲਾ ਨਹੀਂ ਆਇਆ ਜੀ ਹਾਲੇ ਤੱਕ ਉਹਦੇ ਮੁਤੱਲਕ, ਇੱਕ ਪੈਸੇ ਦਾ ਫੈਸਲਾ ਨਹੀਂ ਆਇਆ ਹਾਲੇ ਤੱਕ, ਬਿਲਕੁਲ ਉਹ ਬੰਦ ਪਿਆ, ਉਹ ਹਾਲੇ ਤੱਕ ਖੁੱਲਿਆ ਨਹੀਂ ਗਾ। ਉਹ ਖੁੱਲੇ ਇਸ ਗੱਲ ਦੀ ਸਿੱਖ ਸੰਗਤ ਦੇ ਵੱਲੋਂ ਉਡੀਕ ਕੀਤੀ ਜਾ ਰਹੀ ਆ, ਪਰ ਹਾਲੇ ਤੱਕ ਕੋਈ ਵੀ ਇਸ ਵੇਲੇ ਖਬਰ ਨਹੀਂ ਹੈਗੀ।
ਜੀ, ਤੇ Punjab ਦਾ ਮੌਸਮ ਕਿਵੇਂ ਹੈ ਜੀ, ਕਿੰਨਾ ਕੁ ਬਦਲ ਗਿਆ?
Punjab ਦਾ ਮੌਸਮ ਠੀਕ ਹੈ ਜੀ, ਸਥਿਰ ਆ ਮੌਸਮ, ਗਰਮ ਆ ਦਿਨ ਦੇ ਵੇਲੇ। ਇਸ ਵੇਲੇ ਜਦੋਂ ਆਪਾਂ ਖਬਰਾਂ ਦੀ ਸਾਂਝ ਪਾ ਰਹੇ ਹਾਂ ਮੌਸਮ ਖੁਸ਼ਕ ਆ। ਆਉਂਦੇ ਅਠਤਾਲੀ ਘੰਟਿਆਂ ਦੇ ਵਿੱਚ Punjab ਦੇ ਵਿੱਚ ਮੌਸਮ ਖੁਸ਼ਕ ਤੇ ਸਥਿਰ ਰਹਿਣਾ ਤੇ ਵੇਹਨੇ ਕੀ ਬਣਦਾ, ਪਰ ਇਹ ਹੈ ਜੀ ਕਿ ਇੱਕ ਹਫ਼ਤੇ ਬਾਅਦ Punjab ਦੇ ਵਿੱਚ ਕਣੀਆਂ ਦੀ ਭਵਿੱਖ ਬਣੀ ਆ।
ਜੀ, ਸੋ ਖੈਰ ਬਹੁਤ ਬਹੁਤ ਸ਼ੁਕਰੀਆ ਸਰ ਅੱਜ ਦੇ ਲਈ ਇੰਨਾ ਹੀ ਜੀ, ਆਪਾਂ ਫਿਰ ਵਿਚਾਰਾਂ ਦੀ ਸਾਂਝ ਪਾਵਾਂਗੇ, ਮਿਹਰਬਾਨੀ।
ਬਹੁਤ ਮਿਹਰਬਾਨੀ ਜੀ, ਬਹੁਤ ਬਹੁਤ ਧੰਨਵਾਦ। ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਮਿਹਰਬਾਨੀ।